ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। 25 ਦਿਨਾਂ ਤੋਂ ਲਾਪਤਾ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ ਘਰੋਂ ਗਾਇਬ ਰਹਿਣ ਦੀ। ਉਹਨਾਂ ਕਿਹਾ ਕਿ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ ਤੇ ਇਸ ਦੌਰਾਨ ਲੁਧਿਆਣਾ, ਅੰਮ੍ਰਿਤਸਰ ਦੇ ਕਈ ਗੁਰਦੁਆਰਿਆਂ 'ਚ ਰੁਕੇ ਤੇ ਜਦੋਂ ਘਰੋਂ ਕਾਫੀ ਦਿਨ ਦੂਰ ਰਹੇ ਤਾਂ ਅਹਿਸਾਸ ਹੋਇਆ ਤਾਂ ਘਰ ਵਾਪਸ ਪਰਤ ਆਏ। ਦੱਸ ਦਈਏ ਕਿ ਗੁਰਚਰਨ ਸਿੰਘ ਨੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਉਹਨਾਂ ਦੱਸਿਆ ਕਿ ਦੁਨੀਆਦਾਰੀ ਨੂੰ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ। ਦੱਸ ਦਈਏ ਕਿ ਗੁਰਚਰਨ ਸਿੰਘ ਬੀਤੇ 22 ਅਪ੍ਰੈਲ ਨੂੰ ਘਰੋਂ Mumbai ਲਈ ਰਵਾਨਾ ਹੋਏ ਸਨ, ਪਰ ਉੱਥੇ ਨਾ ਪਹੁੰਚੇ ਤਾਂ ਘਰ ਉਹਨਾਂ ਦੇ ਪਰਿਵਾਰ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਇੱਕ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਜਾਣਕਾਰੀ ਮੁਤਾਬਕ ਉਹਨਾਂ ਦਾ ਜਲਦ ਹੀ ਵਿਆਹ ਹੋਣ ਵਾਲਾ ਸੀ ਤੇ ਕੁਝ ਸਮੇਂ ਤੋਂ ਆਰਥਿਕ ਤੰਗੀ ਦੇ ਨਾਲ ਵੀ ਜੂਝ ਰਹੇ ਸਨ। ਜੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਤਾਂ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਪਲਾਨ ਕਰਕੇ ਜੋ ਗੁਰਚਰਨ ਸਿੰਘ ਹੈ ਘਰ ਤੋਂ ਲਾਪਤਾ ਹੋਏ ਨੇ। ਦੱਸ ਦਈਏ ਕਿ 22 ਅਪ੍ਰੈਲ ਨੂੰ ਦਿੱਲੀ ਤੋਂ Mumbai ਲਈ ਨਿਕਲੇ ਸਨ, ਪਰ ਜਦੋਂ Mumbai ਨਹੀਂ ਪਹੁੰਚੇ ਤਾਂ ਦਿੱਲੀ ਵਾਲੇ ਘਰ ਵੀ ਵਾਪਸ ਨਹੀਂ ਆਏ ਤਾਂ ਗੁਰਚਰਨ ਸਿੰਘ ਦੇ ਪਿਤਾ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਪੁਲਿਸ ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਸੀ, ਉਹਨਾਂ ਨੂੰ ਲੱਭਿਆ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਪਾ ਰਿਹਾ ਸੀ। ਗੁਰਚਰਨ ਸਿੰਘ ਨੇ ਜਦੋਂ ਉਹਨਾਂ ਦੀ ਲਾਸਟ ਲੋਕੇਸ਼ਨ ਦਿੱਲੀ ਦੇ ਵਿੱਚ ਪਾਈ ਗਈ ਸੀ, ਗੁਰਚਰਨ ਸਿੰਘ ਨੇ ਆਪਣਾ ਮੋਬਾਈਲ ਦਿੱਲੀ ਦੇ ਪਾਲਮ ਏਰੀਆ ਦੇ ਵਿੱਚ ਛੱਡ ਦਿੱਤਾ ਸੀ ਤੇ ਉਹਨਾਂ ਦੇ ਕੋਲ ਕੋਈ ਮੋਬਾਈਲ ਫੋਨ ਵੀ ਨਹੀਂ ਸੀ, ਜਿਸ ਤੋਂ ਬਾਅਦ ਲੱਭਣ ਦੇ ਵਿੱਚ ਵੀ ਕਾਫੀ ਮੁਸ਼ਕਿਲ ਆ ਰਹੀ ਸੀ। ਫਿਰ ਵੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਸੀ ਤੇ ਲਾਸਟ ਜੋ ਸੀਸੀਟੀਵੀ ਹੈ ਦਿੱਲੀ ਦੀ ਸਾਹਮਣੇ ਆਈ ਸੀ, ਈ ਰਿਕਸ਼ਾ ਬਦਲਦੇ ਹੋਏ ਨਜ਼ਰ ਆਏ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਲੱਭਿਆ ਜਾ ਰਿਹਾ ਸੀ, ਪਰ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਉਹਨਾਂ ਦੇ ਵੱਲੋਂ ਪਲਾਨ ਕਰਕੇ ਘਰ ਛੱਡਿਆ ਗਿਆ ਤੇ ਲਾਪਤਾ ਹੋਏ ਨੇ। ਪਰ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ। ਉਹਨਾਂ ਨੇ ਕਿਹਾ ਕਿ ਉਹ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ। ਇਸ ਦੌਰਾਨ ਉਹ ਅੰਮ੍ਰਿਤਸਰ ਤੇ ਲੁਧਿਆਣਾ ਸਣੇ ਕਈ ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ ਰੁਕੇ। ਇਸ ਦੌਰਾਨ ਉਹਨਾਂ ਨੂੰ ਕਾਫੀ ਦਿਨ ਘਰੋਂ ਦੂਰ ਗੁਜ਼ਾਰਨ ਤੋਂ ਬਾਅਦ ਖਿਆਲ ਆਇਆ ਕਿ ਹੁਣ ਵਾਪਸ ਚਲੇ ਜਾਣਾ ਚਾਹੀਦਾ ਤੇ ਉਹ ਘਰ ਵਾਪਸ ਆ ਗਏ। ਦੱਸ ਦਈਏ ਕਿ ਪਿਛਲੇ 25 ਦਿਨਾਂ ਤੋਂ ਗੁਰਚਰਨ ਸਿੰਘ ਲਾਪਤਾ ਸਨ ਤੇ ਉਹਨਾਂ ਨੂੰ ਲੱਭਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪੁਲਿਸ ਦਾ ਕਹਿਣਾ ਸੀ ਕਿ ਉਹ ਖੁਦ ਹੀ ਜੋ ਪਲਾਨ ਕਰਕੇ ਘਰ ਤੋਂ ਗਏ ਹੋਏ ਨੇ, ਉਹਨਾਂ ਨੂੰ ਲਗਾਤਾਰ ਲੱਭਿਆ ਵੀ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਰਿਹਾ ਸੀ ਤੇ ਹੁਣ 25 ਦਿਨਾਂ ਬਾਅਦ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ। dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮਸ਼ਹੂਰ ਟੀਵੀ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ ਸੋਢੀ ਦਾ ਕਿਰਦਾਰ ਨਿਭਾਉਣ ਵਾਲੇ ਗੁਰਚਰਨ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। 25 ਦਿਨਾਂ ਤੋਂ ਲਾਪਤਾ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ ਘਰੋਂ ਗਾਇਬ ਰਹਿਣ ਦੀ। ਉਹਨਾਂ ਕਿਹਾ ਕਿ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ ਤੇ ਇਸ ਦੌਰਾਨ ਲੁਧਿਆਣਾ, ਅੰਮ੍ਰਿਤਸਰ ਦੇ ਕਈ ਗੁਰਦੁਆਰਿਆਂ 'ਚ ਰੁਕੇ ਤੇ ਜਦੋਂ ਘਰੋਂ ਕਾਫੀ ਦਿਨ ਦੂਰ ਰਹੇ ਤਾਂ ਅਹਿਸਾਸ ਹੋਇਆ ਤਾਂ ਘਰ ਵਾਪਸ ਪਰਤ ਆਏ। ਦੱਸਦੇ ਕਿ ਗੁਰਚਰਨ ਸਿੰਘ ਨੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਉਹਨਾਂ ਦੱਸਿਆ ਕਿ ਦੁਨੀਆਦਾਰੀ ਨੂੰ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ। ਦੱਸਦੇ ਕਿ ਗੁਰਚਰਨ ਸਿੰਘ ਬੀਤੇ 22 ਅਪ੍ਰੈਲ ਨੂੰ ਘਰੋਂ Mumbai ਲਈ ਰਵਾਨਾ ਹੋਏ ਸਨ, ਪਰ ਉੱਥੇ ਨਾ ਪਹੁੰਚੇ ਤਾਂ ਘਰ ਉਹਨਾਂ ਦੇ ਪਰਿਵਾਰ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਇੱਕ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਜਾਣਕਾਰੀ ਮੁਤਾਬਕ ਉਹਨਾਂ ਦਾ ਜਲਦ ਹੀ ਵਿਆਹ ਹੋਣ ਵਾਲਾ ਸੀ ਤੇ ਕੁਝ ਸਮੇਂ ਤੋਂ ਆਰਥਿਕ ਤੰਗੀ ਦੇ ਨਾਲ ਵੀ ਜੂਝ ਰਹੇ ਸਨ। ਜੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਤਾਂ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਪਲਾਨ ਕਰਕੇ ਜੋ ਗੁਰਚਰਨ ਸਿੰਘ ਹੈ ਘਰ ਤੋਂ ਲਾਪਤਾ ਹੋਏ ਨੇ। ਦੱਸਦੀ ਕਿ 22 ਅਪ੍ਰੈਲ ਨੂੰ ਦਿੱਲੀ ਤੋਂ Mumbai ਲਈ ਨਿਕਲੇ ਸਨ, ਪਰ ਜਦੋਂ Mumbai ਨਹੀਂ ਪਹੁੰਚੇ ਤਾਂ ਦਿੱਲੀ ਵਾਲੇ ਘਰ ਵੀ ਵਾਪਸ ਨਹੀਂ ਆਏ ਤਾਂ ਗੁਰਚਰਨ ਸਿੰਘ ਦੇ ਪਿਤਾ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਪੁਲਿਸ ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਸੀ, ਉਹਨਾਂ ਨੂੰ ਲੱਭਿਆ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਪਾ ਰਿਹਾ ਸੀ। ਗੁਰਚਰਨ ਸਿੰਘ ਨੇ ਜਦੋਂ ਉਹਨਾਂ ਦੀ ਲਾਸਟ ਲੋਕੇਸ਼ਨ ਦਿੱਲੀ ਦੇ ਵਿੱਚ ਪਾਈ ਗਈ ਸੀ, ਗੁਰਚਰਨ ਸਿੰਘ ਨੇ ਆਪਣਾ ਮੋਬਾਈਲ ਦਿੱਲੀ ਦੇ ਪਾਲਮ ਏਰੀਆ ਦੇ ਵਿੱਚ ਛੱਡ ਦਿੱਤਾ ਸੀ ਤੇ ਉਹਨਾਂ ਦੇ ਕੋਲ ਕੋਈ ਮੋਬਾਈਲ ਫੋਨ ਵੀ ਨਹੀਂ ਸੀ, ਜਿਸ ਤੋਂ ਬਾਅਦ ਲੱਭਣ ਦੇ ਵਿੱਚ ਵੀ ਕਾਫੀ ਮੁਸ਼ਕਿਲ ਆ ਰਹੀ ਸੀ। ਫਿਰ ਵੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਸੀ ਤੇ ਲਾਸਟ ਜੋ ਸੀਸੀਟੀਵੀ ਹੈ ਦਿੱਲੀ ਦੀ ਸਾਹਮਣੇ ਆਈ ਸੀ, ਈ ਰਿਕਸ਼ਾ ਬਦਲਦੇ ਹੋਏ ਨਜ਼ਰ ਆਏ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਲੱਭਿਆ ਜਾ ਰਿਹਾ ਸੀ, ਪਰ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਉਹਨਾਂ ਦੇ ਵੱਲੋਂ ਪਲਾਨ ਕਰਕੇ ਘਰ ਛੱਡਿਆ ਗਿਆ ਤੇ ਲਾਪਤਾ ਹੋਏ ਨੇ। ਪਰ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ। ਉਹਨਾਂ ਨੇ ਕਿਹਾ ਕਿ ਉਹ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ। ਇਸ ਦੌਰਾਨ ਉਹ ਅੰਮ੍ਰਿਤਸਰ ਤੇ ਲੁਧਿਆਣਾ ਸਣੇ ਕਈ ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ ਰੁਕੇ। ਇਸ ਦੌਰਾਨ ਉਹਨਾਂ ਨੂੰ ਕਾਫੀ ਦਿਨ ਘਰੋਂ ਦੂਰ ਗੁਜ਼ਾਰਨ ਤੋਂ ਬਾਅਦ ਖਿਆਲ ਆਇਆ ਕਿ ਹੁਣ ਵਾਪਸ ਚਲੇ ਜਾਣਾ ਚਾਹੀਦਾ ਤੇ ਉਹ ਘਰ ਵਾਪਸ ਆ ਗਏ। ਦੱਸਦੀ ਕਿ ਪਿਛਲੇ 25 ਦਿਨਾਂ ਤੋਂ ਗੁਰਚਰਨ ਸਿੰਘ ਲਾਪਤਾ ਸਨ ਤੇ ਉਹਨਾਂ ਨੂੰ ਲੱਭਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪੁਲਿਸ ਦਾ ਕਹਿਣਾ ਸੀ ਕਿ ਉਹ ਖੁਦ ਹੀ ਜੋ ਪਲਾਨ ਕਰਕੇ ਘਰ ਤੋਂ ਗਏ ਹੋਏ ਨੇ, ਉਹਨਾਂ ਨੂੰ ਲਗਾਤਾਰ ਲੱਭਿਆ ਵੀ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਰਿਹਾ ਸੀ ਤੇ ਹੁਣ 25 ਦਿਨਾਂ ਬਾਅਦ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ। dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮਸ਼ਹੂਰ ਟੀਵੀ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ ਸੋਢੀ ਦਾ ਕਿਰਦਾਰ ਨਿਭਾਉਣ ਵਾਲੇ ਗੁਰਚਰਨ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। 25 ਦਿਨਾਂ ਤੋਂ ਲਾਪਤਾ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ ਘਰੋਂ ਗਾਇਬ ਰਹਿਣ ਦੀ। ਉਹਨਾਂ ਕਿਹਾ ਕਿ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ ਤੇ ਇਸ ਦੌਰਾਨ ਲੁਧਿਆਣਾ, ਅੰਮ੍ਰਿਤਸਰ ਦੇ ਕਈ ਗੁਰਦੁਆਰਿਆਂ 'ਚ ਰੁਕੇ ਤੇ ਜਦੋਂ ਘਰੋਂ ਕਾਫੀ ਦਿਨ ਦੂਰ ਰਹੇ ਤਾਂ ਅਹਿਸਾਸ ਹੋਇਆ ਤਾਂ ਘਰ ਵਾਪਸ ਪਰਤ ਆਏ। ਦੱਸਦੇ ਕਿ ਗੁਰਚਰਨ ਸਿੰਘ ਨੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਉਹਨਾਂ ਦੱਸਿਆ ਕਿ ਦੁਨੀਆਦਾਰੀ ਨੂੰ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ।
ਦੱਸ ਦਈਏ ਕਿ ਗੁਰਚਰਨ ਸਿੰਘ ਬੀਤੇ 22 ਅਪ੍ਰੈਲ ਨੂੰ ਘਰੋਂ Mumbai ਲਈ ਰਵਾਨਾ ਹੋਏ ਸਨ, ਪਰ ਉੱਥੇ ਨਾ ਪਹੁੰਚੇ ਤਾਂ ਘਰ ਉਹਨਾਂ ਦੇ ਪਰਿਵਾਰ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਹੁਣ ਜੋ ਗੁਰਚਰਨ ਸਿੰਘ ਹੈ, ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਇੱਕ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਜਾਣਕਾਰੀ ਮੁਤਾਬਕ ਉਹਨਾਂ ਦਾ ਜਲਦ ਹੀ ਵਿਆਹ ਹੋਣ ਵਾਲਾ ਸੀ ਤੇ ਕੁਝ ਸਮੇਂ ਤੋਂ ਆਰਥਿਕ ਤੰਗੀ ਦੇ ਨਾਲ ਵੀ ਜੂਝ ਰਹੇ ਸਨ। ਜੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਤਾਂ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਪਲਾਨ ਕਰਕੇ ਜੋ ਗੁਰਚਰਨ ਸਿੰਘ ਹੈ, ਘਰ ਤੋਂ ਲਾਪਤਾ ਹੋਏ ਨੇ। ਦੱਸ ਦਈਏ ਕਿ 22 ਅਪ੍ਰੈਲ ਨੂੰ ਦਿੱਲੀ ਤੋਂ Mumbai ਲਈ ਨਿਕਲੇ ਸਨ, ਪਰ ਜਦੋਂ Mumbai ਨਹੀਂ ਪਹੁੰਚੇ ਤਾਂ ਦਿੱਲੀ ਵਾਲੇ ਘਰ ਵੀ ਵਾਪਸ ਨਹੀਂ ਆਏ, ਤਾਂ ਗੁਰਚਰਨ ਸਿੰਘ ਦੇ ਪਿਤਾ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਪੁਲਿਸ ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਸੀ, ਉਹਨਾਂ ਨੂੰ ਲੱਭਿਆ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਪਾ ਰਿਹਾ ਸੀ। ਗੁਰਚਰਨ ਸਿੰਘ ਨੇ ਜਦੋਂ ਉਹਨਾਂ ਦੀ ਲਾਸਟ ਲੋਕੇਸ਼ਨ ਦਿੱਲੀ ਦੇ ਵਿੱਚ ਪਾਈ ਗਈ ਸੀ, ਗੁਰਚਰਨ ਸਿੰਘ ਨੇ ਆਪਣਾ ਮੋਬਾਈਲ ਦਿੱਲੀ ਦੇ ਪਾਲਮ ਏਰੀਆ ਦੇ ਵਿੱਚ ਛੱਡ ਦਿੱਤਾ ਸੀ ਤੇ ਉਹਨਾਂ ਦੇ ਕੋਲ ਕੋਈ ਮੋਬਾਈਲ ਫੋਨ ਵੀ ਨਹੀਂ ਸੀ, ਜਿਸ ਤੋਂ ਬਾਅਦ ਲੱਭਣ ਦੇ ਵਿੱਚ ਵੀ ਕਾਫੀ ਮੁਸ਼ਕਿਲ ਆ ਰਹੀ ਸੀ। ਫਿਰ ਵੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਸੀ ਤੇ ਲਾਸਟ ਜੋ ਸੀਸੀਟੀਵੀ ਹੈ ਦਿੱਲੀ ਦੀ ਸਾਹਮਣੇ ਆਈ ਸੀ, ਈ ਰਿਕਸ਼ਾ ਬਦਲਦੇ ਹੋਏ ਨਜ਼ਰ ਆਏ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਲੱਭਿਆ ਜਾ ਰਿਹਾ ਸੀ, ਪਰ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਉਹਨਾਂ ਦੇ ਵੱਲੋਂ ਪਲਾਨ ਕਰਕੇ ਘਰ ਛੱਡਿਆ ਗਿਆ ਤੇ ਲਾਪਤਾ ਹੋਏ ਨੇ। ਪਰ ਹੁਣ ਜੋ ਗੁਰਚਰਨ ਸਿੰਘ ਹੈ, ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ। ਉਹਨਾਂ ਨੇ ਕਿਹਾ ਕਿ ਉਹ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ। ਇਸ ਦੌਰਾਨ ਉਹ ਅੰਮ੍ਰਿਤਸਰ ਤੇ ਲੁਧਿਆਣਾ ਸਣੇ ਕਈ ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ ਰੁਕੇ। ਇਸ ਦੌਰਾਨ ਉਹਨਾਂ ਨੂੰ ਕਾਫੀ ਦਿਨ ਘਰੋਂ ਦੂਰ ਗੁਜ਼ਾਰਨ ਤੋਂ ਬਾਅਦ ਖਿਆਲ ਆਇਆ ਕਿ ਹੁਣ ਵਾਪਸ ਚਲੇ ਜਾਣਾ ਚਾਹੀਦਾ ਤੇ ਉਹ ਘਰ ਵਾਪਸ ਆ ਗਏ। ਦੱਸ ਦਈਏ ਕਿ ਪਿਛਲੇ 25 ਦਿਨਾਂ ਤੋਂ ਗੁਰਚਰਨ ਸਿੰਘ ਲਾਪਤਾ ਸਨ ਤੇ ਉਹਨਾਂ ਨੂੰ ਲੱਭਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪੁਲਿਸ ਦਾ ਕਹਿਣਾ ਸੀ ਕਿ ਉਹ ਖੁਦ ਹੀ ਜੋ ਪਲਾਨ ਕਰਕੇ ਘਰ ਤੋਂ ਗਏ ਹੋਏ ਨੇ, ਉਹਨਾਂ ਨੂੰ ਲਗਾਤਾਰ ਲੱਭਿਆ ਵੀ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਰਿਹਾ ਸੀ ਤੇ ਹੁਣ 25 ਦਿਨਾਂ ਬਾਅਦ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ। dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮਸ਼ਹੂਰ ਟੀਵੀ ਸ਼ੋਅ 'ਤਾਰਕ ਮਹਿਤਾ ਕਾ ਉਲਟਾ ਚਸ਼ਮਾ' 'ਚ ਸੋਢੀ ਦਾ ਕਿਰਦਾਰ ਨਿਭਾਉਣ ਵਾਲੇ ਗੁਰਚਰਨ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। 25 ਦਿਨਾਂ ਤੋਂ ਲਾਪਤਾ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ ਘਰੋਂ ਗਾਇਬ ਰਹਿਣ ਦੀ। ਉਹਨਾਂ ਕਿਹਾ ਕਿ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ ਤੇ ਇਸ ਦੌਰਾਨ ਲੁਧਿਆਣਾ, ਅੰਮ੍ਰਿਤਸਰ ਦੇ ਕਈ ਗੁਰਦੁਆਰਿਆਂ 'ਚ ਰੁਕੇ ਤੇ ਜਦੋਂ ਘਰੋਂ ਕਾਫੀ ਦਿਨ ਦੂਰ ਰਹੇ ਤਾਂ ਅਹਿਸਾਸ ਹੋਇਆ ਤਾਂ ਘਰ ਵਾਪਸ ਪਰਤ ਆਏ। ਦੱਸ ਦਈਏ ਕਿ ਗੁਰਚਰਨ ਸਿੰਘ ਨੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਉਹਨਾਂ ਦੱਸਿਆ ਕਿ ਦੁਨੀਆਦਾਰੀ ਨੂੰ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ।
ਦੱਸ ਦਈਏ ਕਿ ਗੁਰਚਰਨ ਸਿੰਘ ਬੀਤੇ 22 ਅਪ੍ਰੈਲ ਨੂੰ ਘਰੋਂ Mumbai ਲਈ ਰਵਾਨਾ ਹੋਏ ਸਨ, ਪਰ ਉੱਥੇ ਨਾ ਪਹੁੰਚੇ ਤਾਂ ਘਰ ਉਹਨਾਂ ਦੇ ਪਰਿਵਾਰ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਇੱਕ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਜਾਣਕਾਰੀ ਮੁਤਾਬਕ ਉਹਨਾਂ ਦਾ ਜਲਦ ਹੀ ਵਿਆਹ ਹੋਣ ਵਾਲਾ ਸੀ ਤੇ ਕੁਝ ਸਮੇਂ ਤੋਂ ਆਰਥਿਕ ਤੰਗੀ ਦੇ ਨਾਲ ਵੀ ਜੂਝ ਰਹੇ ਸਨ। ਜੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਤਾਂ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਪਲਾਨ ਕਰਕੇ ਜੋ ਗੁਰਚਰਨ ਸਿੰਘ ਹੈ ਘਰ ਤੋਂ ਲਾਪਤਾ ਹੋਏ ਨੇ। ਦੱਸ ਦਈਏ ਕਿ 22 ਅਪ੍ਰੈਲ ਨੂੰ ਦਿੱਲੀ ਤੋਂ Mumbai ਲਈ ਨਿਕਲੇ ਸਨ, ਪਰ ਜਦੋਂ Mumbai ਨਹੀਂ ਪਹੁੰਚੇ ਤਾਂ ਦਿੱਲੀ ਵਾਲੇ ਘਰ ਵੀ ਵਾਪਸ ਨਹੀਂ ਆਏ ਤਾਂ ਗੁਰਚਰਨ ਸਿੰਘ ਦੇ ਪਿਤਾ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਪੁਲਿਸ ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਸੀ, ਉਹਨਾਂ ਨੂੰ ਲੱਭਿਆ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਪਾ ਰਿਹਾ ਸੀ। ਗੁਰਚਰਨ ਸਿੰਘ ਨੇ ਜਦੋਂ ਉਹਨਾਂ ਦੀ ਲਾਸਟ ਲੋਕੇਸ਼ਨ ਦਿੱਲੀ ਦੇ ਵਿੱਚ ਪਾਈ ਗਈ ਸੀ, ਗੁਰਚਰਨ ਸਿੰਘ ਨੇ ਆਪਣਾ ਮੋਬਾਈਲ ਦਿੱਲੀ ਦੇ ਪਾਲਮ ਏਰੀਆ ਦੇ ਵਿੱਚ ਛੱਡ ਦਿੱਤਾ ਸੀ ਤੇ ਉਹਨਾਂ ਦੇ ਕੋਲ ਕੋਈ ਮੋਬਾਈਲ ਫੋਨ ਵੀ ਨਹੀਂ ਸੀ, ਜਿਸ ਤੋਂ ਬਾਅਦ ਲੱਭਣ ਦੇ ਵਿੱਚ ਵੀ ਕਾਫੀ ਮੁਸ਼ਕਿਲ ਆ ਰਹੀ ਸੀ। ਫਿਰ ਵੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਸੀ ਤੇ ਲਾਸਟ ਜੋ ਸੀਸੀਟੀਵੀ ਹੈ ਦਿੱਲੀ ਦੀ ਸਾਹਮਣੇ ਆਈ ਸੀ, ਈ ਰਿਕਸ਼ਾ ਬਦਲਦੇ ਹੋਏ ਨਜ਼ਰ ਆਏ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਲੱਭਿਆ ਜਾ ਰਿਹਾ ਸੀ, ਪਰ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਉਹਨਾਂ ਦੇ ਵੱਲੋਂ ਪਲਾਨ ਕਰਕੇ ਘਰ ਛੱਡਿਆ ਗਿਆ ਤੇ ਲਾਪਤਾ ਹੋਏ ਨੇ। ਪਰ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ। ਉਹਨਾਂ ਨੇ ਕਿਹਾ ਕਿ ਉਹ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ। ਇਸ ਦੌਰਾਨ ਉਹ ਅੰਮ੍ਰਿਤਸਰ ਤੇ ਲੁਧਿਆਣਾ ਸਣੇ ਕਈ ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ ਰੁਕੇ। ਇਸ ਦੌਰਾਨ ਉਹਨਾਂ ਨੂੰ ਕਾਫੀ ਦਿਨ ਘਰੋਂ ਦੂਰ ਗੁਜ਼ਾਰਨ ਤੋਂ ਬਾਅਦ ਖਿਆਲ ਆਇਆ ਕਿ ਹੁਣ ਵਾਪਸ ਚਲੇ ਜਾਣਾ ਚਾਹੀਦਾ ਤੇ ਉਹ ਘਰ ਵਾਪਸ ਆ ਗਏ। ਦੱਸ ਦਈਏ ਕਿ ਪਿਛਲੇ 25 ਦਿਨਾਂ ਤੋਂ ਗੁਰਚਰਨ ਸਿੰਘ ਲਾਪਤਾ ਸਨ ਤੇ ਉਹਨਾਂ ਨੂੰ ਲੱਭਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪੁਲਿਸ ਦਾ ਕਹਿਣਾ ਸੀ ਕਿ ਉਹ ਖੁਦ ਹੀ ਜੋ ਪਲਾਨ ਕਰਕੇ ਘਰ ਤੋਂ ਗਏ ਹੋਏ ਨੇ, ਉਹਨਾਂ ਨੂੰ ਲਗਾਤਾਰ ਲੱਭਿਆ ਵੀ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਰਿਹਾ ਸੀ ਤੇ ਹੁਣ 25 ਦਿਨਾਂ ਬਾਅਦ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ। dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮਸ਼ਹੂਰ ਟੀਵੀ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ ਸੋਢੀ ਦਾ ਕਿਰਦਾਰ ਨਿਭਾਉਣ ਵਾਲੇ ਗੁਰਚਰਨ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। 25 ਦਿਨਾਂ ਤੋਂ ਲਾਪਤਾ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ ਘਰੋਂ ਗਾਇਬ ਰਹਿਣ ਦੀ। ਉਹਨਾਂ ਕਿਹਾ ਕਿ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ ਤੇ ਇਸ ਦੌਰਾਨ ਲੁਧਿਆਣਾ, ਅੰਮ੍ਰਿਤਸਰ ਦੇ ਕਈ ਗੁਰਦੁਆਰਿਆਂ 'ਚ ਰੁਕੇ ਤੇ ਜਦੋਂ ਘਰੋਂ ਕਾਫੀ ਦਿਨ ਦੂਰ ਰਹੇ ਤਾਂ ਅਹਿਸਾਸ ਹੋਇਆ ਤਾਂ ਘਰ ਵਾਪਸ ਪਰਤ ਆਏ। ਦੱਸ ਦਈਏ ਕਿ ਗੁਰਚਰਨ ਸਿੰਘ ਨੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਉਹਨਾਂ ਦੱਸਿਆ ਕਿ ਦੁਨੀਆਦਾਰੀ ਨੂੰ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ।
ਦੱਸ ਦਈਏ ਕਿ ਗੁਰਚਰਨ ਸਿੰਘ ਬੀਤੇ 22 ਅਪ੍ਰੈਲ ਨੂੰ ਘਰੋਂ Mumbai ਲਈ ਰਵਾਨਾ ਹੋਏ ਸਨ, ਪਰ ਉੱਥੇ ਨਾ ਪਹੁੰਚੇ ਤਾਂ ਘਰ ਉਹਨਾਂ ਦੇ ਪਰਿਵਾਰ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਇੱਕ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਜਾਣਕਾਰੀ ਮੁਤਾਬਕ ਉਹਨਾਂ ਦਾ ਜਲਦ ਹੀ ਵਿਆਹ ਹੋਣ ਵਾਲਾ ਸੀ ਤੇ ਕੁਝ ਸਮੇਂ ਤੋਂ ਆਰਥਿਕ ਤੰਗੀ ਦੇ ਨਾਲ ਵੀ ਜੂਝ ਰਹੇ ਸਨ। ਜੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਤਾਂ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਪਲਾਨ ਕਰਕੇ ਜੋ ਗੁਰਚਰਨ ਸਿੰਘ ਹੈ ਘਰ ਤੋਂ ਲਾਪਤਾ ਹੋਏ ਨੇ। ਦੱਸ ਦਈਏ ਕਿ 22 ਅਪ੍ਰੈਲ ਨੂੰ ਦਿੱਲੀ ਤੋਂ Mumbai ਲਈ ਨਿਕਲੇ ਸਨ, ਪਰ ਜਦੋਂ Mumbai ਨਹੀਂ ਪਹੁੰਚੇ ਤਾਂ ਦਿੱਲੀ ਵਾਲੇ ਘਰ ਵੀ ਵਾਪਸ ਨਹੀਂ ਆਏ ਤਾਂ ਗੁਰਚਰਨ ਸਿੰਘ ਦੇ ਪਿਤਾ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਪੁਲਿਸ ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਸੀ, ਉਹਨਾਂ ਨੂੰ ਲੱਭਿਆ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਪਾ ਰਿਹਾ ਸੀ। ਗੁਰਚਰਨ ਸਿੰਘ ਨੇ ਜਦੋਂ ਉਹਨਾਂ ਦੀ ਲਾਸਟ ਲੋਕੇਸ਼ਨ ਦਿੱਲੀ ਦੇ ਵਿੱਚ ਪਾਈ ਗਈ ਸੀ, ਗੁਰਚਰਨ ਸਿੰਘ ਨੇ ਆਪਣਾ ਮੋਬਾਈਲ ਦਿੱਲੀ ਦੇ ਪਾਲਮ ਏਰੀਆ ਦੇ ਵਿੱਚ ਛੱਡ ਦਿੱਤਾ ਸੀ ਤੇ ਉਹਨਾਂ ਦੇ ਕੋਲ ਕੋਈ ਮੋਬਾਈਲ ਫੋਨ ਵੀ ਨਹੀਂ ਸੀ, ਜਿਸ ਤੋਂ ਬਾਅਦ ਲੱਭਣ ਦੇ ਵਿੱਚ ਵੀ ਕਾਫੀ ਮੁਸ਼ਕਿਲ ਆ ਰਹੀ ਸੀ। ਫਿਰ ਵੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਸੀ ਤੇ ਲਾਸਟ ਜੋ ਸੀਸੀਟੀਵੀ ਹੈ ਦਿੱਲੀ ਦੀ ਸਾਹਮਣੇ ਆਈ ਸੀ, ਈ ਰਿਕਸ਼ਾ ਬਦਲਦੇ ਹੋਏ ਨਜ਼ਰ ਆਏ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਲੱਭਿਆ ਜਾ ਰਿਹਾ ਸੀ, ਪਰ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਉਹਨਾਂ ਦੇ ਵੱਲੋਂ ਪਲਾਨ ਕਰਕੇ ਘਰ ਛੱਡਿਆ ਗਿਆ ਤੇ ਲਾਪਤਾ ਹੋਏ ਨੇ। ਪਰ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ। ਉਹਨਾਂ ਨੇ ਕਿਹਾ ਕਿ ਉਹ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ। ਇਸ ਦੌਰਾਨ ਉਹ ਅੰਮ੍ਰਿਤਸਰ ਤੇ ਲੁਧਿਆਣਾ ਸਣੇ ਕਈ ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ ਰੁਕੇ। ਇਸ ਦੌਰਾਨ ਉਹਨਾਂ ਨੂੰ ਕਾਫੀ ਦਿਨ ਘਰੋਂ ਦੂਰ ਗੁਜ਼ਾਰਨ ਤੋਂ ਬਾਅਦ ਖਿਆਲ ਆਇਆ ਕਿ ਹੁਣ ਵਾਪਸ ਚਲੇ ਜਾਣਾ ਚਾਹੀਦਾ ਤੇ ਉਹ ਘਰ ਵਾਪਸ ਆ ਗਏ। ਦੱਸ ਦਈਏ ਕਿ ਪਿਛਲੇ 25 ਦਿਨਾਂ ਤੋਂ ਗੁਰਚਰਨ ਸਿੰਘ ਲਾਪਤਾ ਸਨ ਤੇ ਉਹਨਾਂ ਨੂੰ ਲੱਭਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪੁਲਿਸ ਦਾ ਕਹਿਣਾ ਸੀ ਕਿ ਉਹ ਖੁਦ ਹੀ ਜੋ ਪਲਾਨ ਕਰਕੇ ਘਰ ਤੋਂ ਗਏ ਹੋਏ ਨੇ, ਉਹਨਾਂ ਨੂੰ ਲਗਾਤਾਰ ਲੱਭਿਆ ਵੀ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਰਿਹਾ ਸੀ ਤੇ ਹੁਣ 25 ਦਿਨਾਂ ਬਾਅਦ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ। dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮਸ਼ਹੂਰ ਟੀਵੀ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ ਸੋਢੀ ਦਾ ਕਿਰਦਾਰ ਨਿਭਾਉਣ ਵਾਲੇ ਗੁਰਚਰਨ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। 25 ਦਿਨਾਂ ਤੋਂ ਲਾਪਤਾ ਗੁਰਚਰਨ ਸਿੰਘ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ ਘਰੋਂ ਗਾਇਬ ਰਹਿਣ ਦੀ। ਉਹਨਾਂ ਕਿਹਾ ਕਿ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ ਤੇ ਇਸ ਦੌਰਾਨ ਲੁਧਿਆਣਾ, ਅੰਮ੍ਰਿਤਸਰ ਦੇ ਕਈ ਗੁਰਦੁਆਰਿਆਂ 'ਚ ਰੁਕੇ ਤੇ ਜਦੋਂ ਘਰੋਂ ਕਾਫੀ ਦਿਨ ਦੂਰ ਰਹੇ ਤਾਂ ਅਹਿਸਾਸ ਹੋਇਆ ਤਾਂ ਘਰ ਵਾਪਸ ਪਰਤ ਆਏ। ਦੱਸ ਦਈਏ ਕਿ ਗੁਰਚਰਨ ਸਿੰਘ ਨੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਉਹਨਾਂ ਦੱਸਿਆ ਕਿ ਦੁਨੀਆਦਾਰੀ ਨੂੰ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ।
ਦੱਸ ਦਈਏ ਕਿ ਗੁਰਚਰਨ ਸਿੰਘ ਬੀਤੇ 22 ਅਪ੍ਰੈਲ ਨੂੰ ਘਰੋਂ Mumbai ਲਈ ਰਵਾਨਾ ਹੋਏ ਸਨ, ਪਰ ਉੱਥੇ ਨਾ ਪਹੁੰਚੇ ਤਾਂ ਘਰ ਉਹਨਾਂ ਦੇ ਪਰਿਵਾਰ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਪਰਤ ਆਏ ਨੇ ਤੇ ਇੱਕ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ ਹੈ। ਜਾਣਕਾਰੀ ਮੁਤਾਬਕ ਉਹਨਾਂ ਦਾ ਜਲਦ ਹੀ ਵਿਆਹ ਹੋਣ ਵਾਲਾ ਸੀ ਤੇ ਕੁਝ ਸਮੇਂ ਤੋਂ ਆਰਥਿਕ ਤੰਗੀ ਦੇ ਨਾਲ ਵੀ ਜੂਝ ਰਹੇ ਸਨ। ਜੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਤਾਂ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਪਲਾਨ ਕਰਕੇ ਜੋ ਗੁਰਚਰਨ ਸਿੰਘ ਹੈ ਘਰ ਤੋਂ ਲਾਪਤਾ ਹੋਏ ਨੇ। ਦੱਸ ਦਈਏ ਕਿ 22 ਅਪ੍ਰੈਲ ਨੂੰ ਦਿੱਲੀ ਤੋਂ Mumbai ਲਈ ਨਿਕਲੇ ਸਨ, ਪਰ ਜਦੋਂ Mumbai ਨਹੀਂ ਪਹੁੰਚੇ ਤਾਂ ਦਿੱਲੀ ਵਾਲੇ ਘਰ ਵੀ ਵਾਪਸ ਨਹੀਂ ਆਏ, ਤਾਂ ਗੁਰਚਰਨ ਸਿੰਘ ਦੇ ਪਿਤਾ ਨੇ 26 ਅਪ੍ਰੈਲ ਨੂੰ ਉਹਨਾਂ ਦੇ ਲਾਪਤਾ ਹੋਣ ਦੀ ਖਬਰ ਪੁਲਿਸ ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਸੀ, ਉਹਨਾਂ ਨੂੰ ਲੱਭਿਆ ਜਾ ਰਿਹਾ ਸੀ, ਪਰ ਕੁਝ ਵੀ ਪਤਾ ਨਹੀਂ ਚੱਲ ਪਾ ਰਿਹਾ ਸੀ। ਗੁਰਚਰਨ ਸਿੰਘ ਨੇ ਜਦੋਂ ਉਹਨਾਂ ਦੀ ਲਾਸਟ ਲੋਕੇਸ਼ਨ ਦਿੱਲੀ ਦੇ ਵਿੱਚ ਪਾਈ ਗਈ ਸੀ, ਗੁਰਚਰਨ ਸਿੰਘ ਨੇ ਆਪਣਾ ਮੋਬਾਈਲ ਦਿੱਲੀ ਦੇ ਪਾਲਮ ਏਰੀਆ ਦੇ ਵਿੱਚ ਛੱਡ ਦਿੱਤਾ ਸੀ ਤੇ ਉਹਨਾਂ ਦੇ ਕੋਲ ਕੋਈ ਮੋਬਾਈਲ ਫੋਨ ਵੀ ਨਹੀਂ ਸੀ, ਜਿਸ ਤੋਂ ਬਾਅਦ ਲੱਭਣ ਦੇ ਵਿੱਚ ਵੀ ਕਾਫੀ ਮੁਸ਼ਕਿਲ ਆ ਰਹੀ ਸੀ। ਫਿਰ ਵੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਸੀ ਤੇ ਲਾਸਟ ਜੋ ਸੀਸੀਟੀਵੀ ਹੈ ਦਿੱਲੀ ਦੀ ਸਾਹਮਣੇ ਆਈ ਸੀ, ਈ ਰਿਕਸ਼ਾ ਬਦਲਦੇ ਹੋਏ ਨਜ਼ਰ ਆਏ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਲੱਭਿਆ ਜਾ ਰਿਹਾ ਸੀ, ਪਰ ਪੁਲਿਸ ਦਾ ਕਹਿਣਾ ਸੀ ਕਿ ਖੁਦ ਹੀ ਉਹਨਾਂ ਦੇ ਵੱਲੋਂ ਪਲਾਨ ਕਰਕੇ ਘਰ ਛੱਡਿਆ ਗਿਆ ਤੇ ਲਾਪਤਾ ਹੋਏ ਨੇ। ਪਰ ਹੁਣ ਜੋ ਗੁਰਚਰਨ ਸਿੰਘ ਹੈ ਖੁਦ ਹੀ ਆਪਣੇ ਘਰ ਵਾਪਸ ਆ ਗਏ ਨੇ ਤੇ ਹੈਰਾਨ ਕਰ ਦੇਣ ਵਾਲੀ ਵਜ੍ਹਾ ਦੱਸੀ। ਉਹਨਾਂ ਨੇ ਕਿਹਾ ਕਿ ਉਹ ਦੁਨੀਆਦਾਰੀ ਛੱਡ ਕੇ ਧਾਰਮਿਕ ਯਾਤਰਾ ਤੇ ਨਿਕਲੇ ਸਨ। ਇਸ ਦੌਰਾਨ ਉਹ ਅੰਮ੍ਰਿਤਸਰ ਤੇ ਲੁਧਿਆਣਾ ਸਣੇ ਕਈ ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ ਰੁਕੇ। ਇਸ ਦੌਰਾਨ ਉਹਨਾਂ ਨੂੰ ਕਾਫੀ ਦਿਨ ਘਰੋਂ ਦੂਰ ਗੁਜ਼ਾਰਨ ਤੋਂ ਬਾਅਦ ਖਿਆਲ ਆਇਆ ਕਿ ਹੁਣ ਵਾਪਸ ਚਲੇ ਜਾਣਾ ਚਾਹੀਦਾ ਤੇ ਉਹ ਘਰ ਵਾਪਸ ਆ ਗਏ। ਦੱਸ ਦਈਏ ਕਿ ਪਿਛਲੇ 25 ਦਿਨ